ਸਿਆਣੇ ਕਹਿੰਦੇ ਕਿ ਭੁੱਖੇ ਜੱਟ ਨੂੰ ਕਟੋਰਾ ਲੱਭਾ ਤੇ ਪਾਣੀ ਪੀ ਪੀ ਆਫਰਿਆ। ਇਹ حساب ਹੋਇਆ ਪیا ਗੋਦੀ ਮੀਡੀਆ ਦਾ। ਅੱਲਾ ਪਾਕ ਮਾਫ ਕਰੇ, ਇਹਨਾਂ ਕੋਲੇ ਗਰਮਾ ਗਰਮ ਮੁੱਦਾ ਆ ਪਹਿਲਗਾਮ ਵਾਲਾ ਤੇ ਦਿਨ ਰਾਤ ਜ਼ਬਾਨ ਨੂੰ ਪਾ ਕੇ ਵਿੰਗੇ ਸਿੱਧੇ ਜਿਹਾ ਵਲ ਤੇ ਲੱਗੇ ਹੋਏ ਆ ਨਫ਼ਰਤ ਦਾ ਪ੍ਰਚਾਰ ਕਰਨ। ਸਿਆਣੇ ਕਹਿੰਦੇ ਕਿ ਰੰਡੀ ਰੰਡ ਕੱਟ ਲੈਂਦੀ ਆ ਪਰ ਮੁਸ਼ਟੰਡੇ ਕੱਟਣ ਨਹੀਂ ਦਿੰਦੇ। ਉਹ حساب ਬਣਿਆ ਪਿਆ ਗੋਦੀ ਮੀਡੀਆ ਦਾ ਕਿ ਇਹਨਾਂ ਨੇ ਚੁੱਕ ਚੁਕਾ ਕੇ ਕਿਸੇ ਕੋਲੋਂ ਮੋਦੀ ਮਰਵਾ ਦੇਣਾ, ਪਰ ਮੋਦੀ ਵੀ ਐਡਾ ਕੰਜਰ ਬੰਦਾ ਕਿ ਉਹਨੂੰ ਦਿਨ ਰਾਤ ਗਾਲ ਫਿਰਦੀ ਆ, ਉਹਨੂੰ ਹੁੰਦਾ ਹੀ ਕੁਛ ਨਹੀਂ। ਉਹਨੂੰ ਹੋਵੇ ਵੀ ਕਿੱਦਾਂ, ਕਹਿੰਦੇ ਬੁਰਾਈ ਛੇਤੀ ਖਤਮ ਨਹੀਂ ਹੁੰਦੀ, ਨਹੀਂ ਤਾਂ ਜਿੰਨੀ ਉਹਨੂੰ ਗਾਲ ਫਿਰਦੀ ਆ, ਹੁਣ ਤੱਕ ਤਾਂ ਉਹਨੂੰ ਪ੍ਰੈਗਨੈਂਟ ਹੋ ਜਾਣਾ ਚਾਹੀਦਾ ਸੀ। ਮੈਂ ਇਹਨਾਂ ਦੀਆਂ ਮੀਡੀਆ ਤੇ ਖਬਰਾਂ ਸੁਣਦਾ ਪਿਆ ਸੀ, ਲੱਗੇ ਹੋਏ ਸੀ ਅਸੀਂ ਪਾਕਿਸਤਾਨ ਦਾ ਹਲਵਾ ਬਣਾ ਦੇਣਾ, ਬੰਬ ਮਾਰ ਕੇ ਅਸੀਂ ਪਾਕਿਸਤਾਨ ਨੂੰ ਅੱਗ ਲਾ ਦੇਣੀ ਆ, ਬਾਉਂਡਰੀ ਲਾਈਨ ਸਾੜ ਦੇਣੀ ਆ। ਇੱਕ ਇਹਨਾਂ ਦਾ ਮੇਜਰ ਗੋਬਰ ਆ, ਉਹ ਕਹਿ ਰਿਹਾ ਸੀ ਕਿ ਮੈਂ ਪਾਕਿਸਤਾਨ ਦੇ ਬੱਚੇ ਵੀ ਮਾਰ ਦੇਣੇ ਆ, ਮੈਨੂੰ ਬਾਰਡਰ ਤੇ ਜਾਣ ਦਿਓ। ਤੇ ਪੁੱਤ ਆ ਜਾ ਬਾਰਡਰ ਤੇ, ਅਸੀਂ ਕਿਹੜਾ ਅੱਗੋਂ ਮਹਿੰਦੀ ਲਾ ਕੇ ਬੈਠੇ ਆਂ, ਜਾਂ ਪਾਕਿਸਤਾਨ ਕਿਹੜਾ ਟੌਫੀ ਆ ਚੱਕ ਕੇ ਤੁਸੀਂ ਮੂੰਹ 'ਚ ਪਾ ਲਓਗੇ। ਪਾਕਿਸਤਾਨ ਐਡਾ ਕੁ, ਹਿੰਦੁਸਤਾਨ ਐਡਾ ਵੱਡਾ, ਜੇ ਐਡਾ ਸੌਖਾ ਹੁੰਦਾ ਪਾਕਿਸਤਾਨ ਨੂੰ ਹਲਵਾ ਬਣਾਉਣਾ ਤੇ ਹੁਣ ਤੱਕ ਤੁਸੀਂ ਬਣਾ ਵੀ ਜਾਂਦੇ, ਖਾ ਵੀ ਜਾਂਦੇ। ਮੈਂ ਤੈਨੂੰ ਇੱਕ ਹੋਰ ਗੱਲ ਦੱਸ ਦਿਆਂ ਗੋਬਰ ਸਾਹਿਬ, ਕਿ ਜਿੰਨਾ ਤੁਹਾਡੀ ਆਰਮੀ ਕੋਲ ਅਸਲਾ ਨਾ, ਓਨਾ ਅਸਲਾ ਮੇਰੇ ਪਿੰਡ ਦੇ ਵਿੱਚ ਪਿਆ ਹੋਊਗਾ, ਤੇ ਜਿੰਨਾ ਤੁਹਾਡੇ ਸਾਰੇ ਅਦਾਰਿਆਂ ਦੇ ਕੋਲੇ, ਸਿਕਿਉਰਿਟੀ ਵਾਲੇ ਅਦਾਰਿਆਂ ਕੋਲ ਅਸਲਾ ਨਾ, ਓਨਾ ਸਾਡੇ ਇੱਕ ਜ਼ਿਲ੍ਹੇ ਮੰਡੀ ਬਹਾਉਦੀਨ ਦੇ ਵਿੱਚ ਪਿਆ ਹੋਊਗਾ। ਤੇ ਸਾਡੀ ਗੌਰਮੈਂਟ ਨੇ ਸਾਨੂੰ ਇਜਾਜ਼ਤ ਵੀ ਤਾਂ ਹੀ ਦਿੱਤੀ ਹੋਈ ਆ ਵੈਪਨ ਰੱਖਣ ਦੀ ਕਿ ਰੱਖੋ, ਕਦੇ ਨਾ ਕਦੇ ਜਮਨਾ ਪਾਰ ਵਾਲਿਆਂ ਨਾਲ ਪੰਗਾ ਪੈਣਾ, ਉੱਥੇ ਹਥਿਆਰ ਕੰਮ ਆਉਣਗੇ। ਬਾਕੀ ਤੁਹਾਡੀ ਗੋਦੀ ਮੀਡੀਆ ਦੀ ਫੈਲਾਈ ਹੋਈ ਨਫ਼ਰਤ ਦੀ ਵਜ੍ਹਾ ਤੋਂ ਅੱਜ ਮੁਸਲਮਾਨ ਸਟੂਡੈਂਟ, ਕਸ਼ਮੀਰੀ ਸਟੂਡੈਂਟ ਤੰਗ ਆ ਉੱਥੇ। ਯੂਪੀ ਸੀਪੀ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਜਾ ਰਿਹਾ, ਦਿੱਲੀ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਜਾ ਰਿਹਾ, ਹੋਸਟਲਾਂ ਦੇ ਵਿੱਚੋਂ ਕੱਢਿਆ ਜਾ ਰਿਹਾ, ਬੰਬੇ ਦੇ ਵਿੱਚੋਂ। ਸਿਰਫ ਕੀ ਆ ਜੋ ਕਸ਼ਮੀਰੀ ਆ, ਉਹ ਮੁਸਲਮਾਨ ਆ। ਤੁਸੀਂ ਸਾਡੇ ਸਾਹਮਣੇ ਸਾਡੇ ਅੱਗੇ ਰੱਖਿਆ ਹੋਇਆ ਚੜ੍ਹਦਾ ਪੰਜਾਬ, ਉਹ ਸਾਡੇ ਭਰਾ ਨੇ। ਤੁਸੀਂ ਮਾੜਾ ਜਿਹਾ ਉਹਨਾਂ ਨੂੰ ਸਾਈਡ ਤੇ ਕਰੋ, ਪਾਸੇ ਕਰਕੇ ਸਾਡੇ ਨਾਲ ਸਿੱਧੇ ਹੋ ਕੇ ਆਓ ਤੇ ਫਿਰ ਵੇਖੋ ਸੱਟਾਂ ਤੇ ਕੁਰਲਾਟ ਸੁਣੀਂਦੇ ਨੇ ਦਿੱਲੀ ਤੱਕ ਕਿ ਨਹੀਂ, ਤੁਹਾਨੂੰ ਵੀ ਪਤਾ ਲੱਗ ਜਾਊਗਾ। ਉਹ ਸਾਡੇ ਭਰਾ ਨੇ, ਅਸੀਂ ਉਹਨਾਂ ਨਾਲ ਲੜ ਨਹੀਂ ਸਕਦੇ, ਸਾਡੇ ਉਹ ਪੰਜਾਬੀ ਪੁੱਤਰ ਨੇ, ਸਾਡੇ ਉਹ ਪੰਜਾਬੀ ਵੀਰ ਨੇ, ਸਾਡਾ ਉਹਨਾਂ ਨਾਲ ਸਾਂਝ, ਰਹਿਤਲ ਬਹਿਤਲ ਹਰ ਚੀਜ਼ ਇੱਕ ਹੈ। ਅਸੀਂ ਉਹਨਾਂ ਨਾਲ ਲੜਨਾ ਨਹੀਂ, ਉਹਨਾਂ ਨੂੰ ਪਾਸੇ ਕਰਕੇ ਸਿੱਧੇ ਹੋ ਕੇ ਸਾਡੇ ਨਾਲ ਆਓ। ਬਾਕੀ ਮੋਦੀ ਗਰੁੱਪ ਹੋ ਗਿਆ ਤੇ ਇਹ ਜਿੰਨਾ ਵੀ ਗੋਦੀ ਮੀਡੀਆ, ਇਹ ਸਾਰੇ ਤੁਸੀਂ ਮੇਰਾ ਭਰਾ ਇਕੱਠੇ ਹੋ ਕੇ ਇੱਥੇ ਆ ਜਾਓ ਤੇ ਬਾਰਡਰ ਤੇ ਫਿਰ ਪਤਾ ਲੱਗ ਜੂਗਾ ਕੌਣ ਕਿੰਨੇ ਕੁ ਪਾਣੀ 'ਚ ਆ। ਬਾਕੀ ਅਮਨ ਫੈਲਾਓ, ਪਿਆਰ ਫੈਲਾਓ, ਨਫ਼ਰਤ ਦਾ ਪ੍ਰਚਾਰ ਮਤ ਕਰੋ, ਲਹੂ ਡੋਲ੍ਹਣਾ ਬੰਦ ਕਰ ਦਿਓ। ਤੁਹਾਡੀ ਇਸ ਬਕ ਬਕ ਦੀ ਵਜ੍ਹਾ ਤੋਂ ਹੀ ਇਹ ਕਾਂਡ ਹਰ ਰੋਜ਼ ਹੁੰਦੇ ਆ ਤੇ ਐਡੀ ਗੱਲ ਨਹੀਂ ਹੁੰਦੀ ਜਿੱਡੀ ਗੱਲ ਤੁਸੀਂ ਕਰਦੇ।